ਨੇ ਲਾਈਆਂ ਵਾ, ਆਵੇ ਕਿੱਡੀ ਹੋਈ ਤੋਰੀ। ਆਹੋ, ਆਵੇ ਆ ਵੀ ਗੁੱਡੀ ਹੋਈ ਆ। ਵਾਹਵਾ ਘਰ ਦੀ ਸਬਜ਼ੀ ਲਾਈ ਓ। ਆਵੇ ਨਿੰਮ ਵੀ ਲਾਈ ਆ, ਜਵਾਰ ਵੀ ਲਾਈ ਆ। ਸਾਬੀ ਨੂੰ ਨਾ ਸਾਰੇ ਆ ਪਿਓ ਵਾਲੇ ਕੰਮ ਆ, ਮੇਰਾ ਭਰਾ ਇਦਾਂ ਸਬਜ਼ੀਆਂ ਲਾਉਂਦਾ ਹੁੰਦਾ ਸੀ। ਆਵੇ ਭਿੰਡੀਆਂ ਵੀ ਲਾਈਆਂ ਵਾ, ਵੇਖ ਕਿੰਨੀਆਂ ਭਿੰਡੀਆਂ ਹੋਈਆਂ ਵਾ। ਸਾਡੇ ਤੇ ਕਿਤੇ ਲਾਉਂਦੇ ਹੀ ਨਹੀਂ ਕੋਈ ਸਬਜ਼ੀ ਤੇ, ਕੋਈ ਸਬਜ਼ੀ ਵੱਲ ਧਿਆਨ ਨਹੀਂ ਦਿੰਦੀਆਂ। ਆਵੇ ਇੱਧਰ ਵੀ ਜਵਾਰ ਦੇ ਬੂਟੇ ਆ, ਅਮਰੂਦ ਵਾ, ਕਿੰਨਾ ਫਲ ਆਇਆ ਵਾ। ਮੈਂ ਸੁੱਖ ਨੂੰ ਕਹਿੰਦੀ ਆ, ਮੈਨੂੰ ਨਾ ਤੋਰੀਆਂ ਦੇ ਦੇ ਘਰ ਦੀਆਂ, ਖੜੂੰਗੀ। ਨਾਲੇ ਮੈਂ ਦੱਸੂ ਵੇਖ ਉਹਨਾਂ ਸਬਜ਼ੀ ਬੀਜੀ ਆ ਕਿੱਦਾਂ। ਨਾਲੇ ਮੈਂ ਅੱਜ ਚੱਲ ਜਾਣਾ ਵਾ। ਇਹ ਨਾ ਸੁੱਖ ਨੇ ਵੀ ਮੂੰਹ ਜਿਹਾ ਵੱਟਿਆ ਵਾ ਐਵੇਂ। ਜੇ ਮੇਰੀਆਂ ਨੌਵਾਂ ਆਖਣਗੀਆਂ ਵੀ ਤੂੰ ਏਡੀ ਛੇਤੀ ਆ ਗਈ ਆ, ਤੇ ਮੈਂ ਕਹੂੰਗੀ ਵੀ ਸੁੱਖ ਨੇ ਵੀ ਜਾਣਾ ਸੀ ਰੱਖੜੀ ਲੈ ਕੇ, ਮੈਂ ਤਾਂ ਆ ਗਈ ਆ। ਹੋਰ ਮੈਂ ਉਹਨਾਂ ਨੂੰ ਕੀ ਕਹੂੰਗੀ? ਹੁਣ ਪਹਿਲੇ ਵਾਲੀ ਗੱਲ ਵੀ ਨਹੀਂ ਹੈਗੀ, ਨਾ ਜੀ ਲੱਗਦਾ ਵਾ ਇੱਥੇ। ਭਰਾ ਭਰਜਾਈ ਵਾਲੀ ਗੱਲ ਕਿੱਥੇ ਆ?
ਦੱਸ, ਵੱਲਾਂ ਚੋਂ ਪੱਤੇ ਲਾਹ ਲਿਆ ਭੂਆ, ਤੇਰਾ ਵੱਸ ਨਹੀਂ ਚੱਲਦਾ ਤੇ। ਭਾਂਡੇ ਧੋ ਧੋ ਕੇ ਨਾ ਮੈਂ ਵੀ ਪਾਉਣ ਡੈ ਪੈਣਾ ਕੱਪੜੇ। ਕਹਿਣ ਲੱਗੀ ਭੂਆ ਚੱਲੀ ਮੈਂ ਆਪਣੇ ਪੇਕਿਆਂ ਨੂੰ ਰੱਖੜੀ ਬੰਨ੍ਹਣ, ਮੁੜ ਕੇ ਮੇਰੇ ਵੀਰ ਨੇ ਕਿਤੇ ਜਾਣਾ ਵਾ। ਤੇ ਕਹਿ ਤੂੰ ਮੁੜ ਕੇ ਮੇਰੀ ਭਰਜਾਈ ਨੇ ਜਾਣਾ ਰੱਖੜੀ ਬੰਨ੍ਹਣ। ਡੇਰੇ ਹੀ ਲਾ ਕੇ ਬਹਿ ਗਈ ਕਿਤੇ, ਜਾਣ ਦਾ ਨਾਂ ਹੀ ਨਹੀਂ ਲੈਂਦੀ। ਬੰਦਾ ਚੱਲ ਜਾਂਦਾ ਹੁਣ, ਪੱਕੀਆਂ ਪਕਾਈਆਂ ਮਿਲਣ ਡਈਆਂ ਨਾ, ਆਹ ਬੈਠੀ ਇੱਥੇ। ਉੱਥੇ ਪਤਾ ਜੋ ਵੀ ਕਰਨਾ ਪੈਂਦਾ, ਨੌਵਾਂ ਡੰਦੀਆਂ ਉੱਥੇ ਕੰਮ। ਫਰੀ ਤਾਂ ਕਿਹਨੂੰ ਨਹੀਂ ਖਾਣਾ ਚੰਗਾ ਲੱਗਦਾ। ਉਹਨੂੰ ਪੰਪ ਦਿੰਦੀ ਰਹਿੰਦੀ ਬੈਠੇ ਨੂੰ। ਸਾਡੇ ਦੋਵਾਂ ਜੀਆਂ 'ਚ ਵੀ ਇਹਨੇ ਲੜਾਈ ਪਵਾਈ ਹੈ। ਸਾਡੇ ਦੋਵਾਂ ਜੀਆਂ 'ਚ ਵੀ ਲੜਾਈ ਪਵਾਈ ਹੈ।
ਲੈ ਮੈਂ ਕਹਿੰਨੀ ਆ ਸੁੱਖ ਨੂੰ ਵੀ ਲੈ ਫੜਾ ਰੱਖੜੀਆਂ ਤੇ ਮੈਂ ਬੰਨ੍ਹਦਾ ਤੇ ਮੈਂ ਜਾਵਾਂ ਠੰਡੇ ਠੰਡੇ, ਪਰ ਬੱਸ ਦਾ ਪਤਾ ਨਹੀਂ ਹੁੰਦਾ। ਕੀ ਕਰਨ ਡਈ ਸੁੱਖ?
ਕੁਛ ਨਹੀਂ ਭੂਆ, ਬਸ ਆ ਡਈ ਆ ਭਾਂਡੇ ਹੀ ਧੋਣ।
ਅੱਛਾ, ਭਾਂਡੇ ਸਾਫ਼ ਕਰਨ ਡਈ ਆ?
ਹਾਂਜੀ।
ਅੱਛਾ।
ਹਾਂ, ਮੁੜ ਕੇ ਜਾਣਾ ਮੈਂ, ਮੇਰੇ ਵੀਰ ਦਾ ਫੋਨ ਆਇਆ ਵਾ ਤੇ ਉਹਨੇ ਭਰਜਾਈ ਮੇਰੀ ਨੇ ਵੀ ਆਪਣੇ ਪੇਕੇ ਰੱਖੜੀ ਲੈ ਕੇ ਜਾਣਾ ਤੇ ਮੈਨੂੰ ਉਡੀਕਣ ਡਿਆ ਵੀਰ ਮੇਰਾ।
ਆਹੋ,
ਕਹਿੰਦਾ ਵੀ ਆ ਜਾ ਤੂੰ ਰੱਖੜੀ ਲੈ ਕੇ ਤੇ ਫਿਰ ਮੈਂ ਉੱਧਰ ਨੂੰ ਚੱਲਣੀ ਆ।
ਮੈਂ ਉਹੀ ਤੇ ਤੈਨੂੰ ਮੈਂ ਕਹਿਣ ਆਈ ਹਾਂ ਵੀ ਮੈਂ ਵੀ ਚੱਲ ਜਾਣਾ ਵਾ ਅੱਜ।
ਅੱਛਾ, ਚੱਲ ਜਾਣਾ ਵਾ?
ਆਹੋ, ਮੈਂ ਵੀ ਬੰਨ੍ਹ ਕੇ ਨਾ ਚੱਲ ਜਾਣਾ ਵਾ। ਮੇਰੇ ਨਾ ਨੌਵਾਂ ਮੇਰੀਆਂ ਨੇ ਵੀ ਜਾਣਾ ਵਾ।
ਠੀਕ ਆ।
ਆਹੋ, ਰੱਖੜੀ ਬੰਨਣ। ਉਹ ਫੋਨ ਕਰਨ ਡੀਆਂ ਸੀ ਤੇ ਮੈਂ ਵੀ ਚੱਲਣੀ ਆ ਅੱਜ।
ਠੀਕ ਆ ਭੂਆ। ਆਹੋ, ਇੰਨੇ ਦਿਨ ਰਿਹਾ ਵੀ ਕਿੱਥੇ ਸਰਦਾ ਵਾ।
ਆਹੋ, ਨਹੀਂ ਸਰਦਾ, ਪਤਾ ਨਿਆਣੇ ਨਿੱਕੇ ਨਿੱਕੇ ਆ ਤੇ ਉਹ ਹੈ ਨੀ ਗੇ ਕੰਮ ਕੁਮ ਕਰਨ ਦਿੰਦੇ।
ਆਹੋ, ਨਹੀਂ ਫਤਿਹ ਨੂੰ ਵੀ ਮੈਂ ਸਕੂਲੋਂ ਹੀ ਲੈ ਲੈਣਾ ਆਪਾਂ ਉੱਥੋਂ ਹੀ।
ਅੱਛਾ।
ਆਹੋ।
ਆਹੋ, ਕੋਈ ਨਹੀਂ, ਮੈਂ ਰੱਖੜੀ ਬੰਨ੍ਹਦਾ।
ਹਾਂ, ਕੋਈ ਨਹੀਂ ਬਾਊ, ਮੈਂ ਤੁਹਾਨੂੰ ਦਿੰਨੀ ਜੇ।
ਤੇ ਮੈਂ ਵੀ ਜਾਵਾਂ।
ਹਾਂ, ਮੈਂ ਫੜਾਉਣੀ ਤੁਹਾਨੂੰ।
ਠੀਕ ਆ।
ਸ਼ੁਕਰ ਕਿਤੇ ਇਹਨੇ ਵੀ ਨਾਂ ਲਿਆ ਜਾਣ ਦਾ। ਬੈਠੀ ਸੀ। ਨਹੁੰਆਂ ਦਾ ਮਸਾਂ ਚੇਤਾ ਆਇਆ ਇਹਨੂੰ ਵੀ ਉਹਨਾਂ ਨੇ ਵੀ ਜਾਣਾ। ਵੀ ਮੈਂ ਨਾਲ ਹੀ ਸੁਨਾਹ ਦੇ ਦੇਣਾ ਵੀ ਭੂਆ ਐਰਕਾਂ ਤੇ ਆ ਗਈ, ਠੀਕ ਵਾ। ਆਹ, ਮੁੜ ਕੇ ਨਾ ਇੱਧਰ ਨੂੰ ਤੁਰੀ ਰਵੀਂ। ਕਾਹਦੀ ਰੱਖੜੀ ਬੰਨ੍ਹਤੀ ਤੇਰੀ ਗਾੜੀ? ਐਵੇਂ ਆਣ ਕੇ ਤੇ ਬੈਠੀ ਆ। ਨਾਲ ਹੀ ਸੁਣਾਈ ਕਰ ਦੇਣਾ ਵਾ। ਜੇ ਲੱਗੂਗੀ ਇਹਨੂੰ ਢੀਠ ਤੇ ਬਥੇਰੀ, ਇਹਨੂੰ ਕਿਹੜੀ ਲੱਗਣ ਡਈ। ਉਦੋਂ ਦੀਆਂ ਬਥੇਰੀਆਂ ਗੱਲਾਂ ਗੱਲਾਂ 'ਚ ਮੈਂ ਵੀ ਗੱਲਾਂ ਕੀਤੀਆਂ ਇਹਨੂੰ।
ਚੱਲ ਮਨਾ ਚੱਲੀਏ, ਉਹ ਘਰ ਹੀ ਵੇਖ ਲਾ, ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਹੁਣ ਦਾ। ਆਖੀਦਾ ਦੋ ਚਾਰ ਦਿਨ ਹੋਰ ਰਹਿ ਜਾਈਏ, ਮਾਂ ਪਿਓ ਦੇ ਨਾਲ ਬਹਾਰਾਂ ਸੀ, ਭਰਾ ਭਰਜਾਈ ਨਾਲ ਸੀ। ਹੁਣ ਤੇ ਬੇਕਦਰੀ ਹੋ ਗਈ ਆ ਪੂਰੀ। ਰੱਖੜੀ ਬੰਨ੍ਹਾਂ ਤੇ ਮੈਂ ਵੀ ਜਾਵਾਂ। ਸੁੱਖ, ਲਿਆ ਰੱਖੜੀ ਤੇ ਮੈਂ ਬੰਨ੍ਹਦਾਂ।
ਬਹੋ ਭੂਆ, ਮੈਂ ਲਿਆਉਂਦੀ ਆ।
ਆਹੋ।
ਬਹਿ ਜਾਓ ਇੱਧਰ।
ਆਹੋ, ਲੈ ਆ, ਰੱਖੜੀਆਂ ਵੀ ਲੈ ਆਈ ਆਂ। ਇੱਥੋਂ ਸੀਨ ਚੁੱਕਦੇ ਸਾਹਮਣੇ।
ਵੇਖ ਲਾ।
ਕਿਉਂ ਇੱਥੇ ਆਉਣ ਲੱਗੇ ਆ?
ਵੀ ਇਹ ਸਿਆਣਾ ਤੇ ਬੰਦਾ ਬੰਨ੍ਹ ਲੂ ਤੇ ਮੁੰਡੇ ਨੇ ਆਹ ਬੰਨ੍ਹਣੀ ਆ। ਆਹੋ, ਚੰਗਾ ਹੋਇਆ ਫਤਿਹ ਸਕੂਲ ਚਲ ਗਿਆ, ਨਹੀਂ ਤੇ ਉਹਨੇ ਤੇ ਰੋਣ ਪਾ ਲੈਣਾ ਸੀ ਵੀ ਮੈਂ ਭਾਲੂ ਵਾਲੀ ਬੰਨ੍ਹਣੀ। ਇੰਨਾ ਵੀ ਨਹੀਂ ਵੇਖ ਲਾ ਇਹਦਾ ਦਿਮਾਗ ਕੰਮ ਕਰਦਾ। ਮੈਨੂੰ ਮੱਤਾਂ ਦੇਣ ਡਈ ਓ ਵੀ ਉਹ ਨਿਆਣਾ ਵਾ ਤੇ ਉਹਦੇ ਵਾਸਤੇ ਮੈਂ ਦੂਜੀ ਰੱਖੜੀ ਲੈ ਜਾਂ। 10 ਪੰਜਾਂ ਦੀਆਂ ਲੈ ਕੇ ਤੁਰੀ ਲਿਆਈ ਆ। ਤੇ ਕੋਈ ਨਹੀਂ, ਮੈਂ ਵੀ ਗਾੜੀ ਸੁੱਖ ਵਾਂ, ਮੈਂ ਵੀ ਦਊਂ ਇਹਨੂੰ ਚੰਗੀ ਤਰ੍ਹਾਂ। ਲੈ ਲਿਆਈ ਓ ਵੇਸਣ, ਜਿਹਨੂੰ ਕੋਈ ਓਦਾਂ ਨਹੀਂ ਪੁੱਛਦਾ।
ਸਾਬੀ, ਲੰਮਾ ਪਿਆ ਵਾ?
ਆਹੋ ਭੂਆ, ਮੈਂ ਕੰਮ ਕੁਮ ਕਰਕੇ ਆਇਆ ਸੀ ਬਾਹਰੋਂ ਪੈਲੀਆਂ 'ਚੋਂ ਤੇ ਮੈਂ ਕਿਹਾ ਚੱਲ 10 ਮਿੰਟ ਇੱਥੇ ਹੀ ਮੈਂ ਲੰਮੇ ਪੈ ਜੰਨੇ ਆ।
ਅੱਛਾ।
ਹਾਂ, ਬੱਤੀ ਤੇ ਬੰਦ ਆ, ਏਸੀ ਤੇ ਚੱਲਣ ਨਹੀਂ ਡਿਆ।
ਆਹੋ, ਬੱਤੀ ਬੰਦ ਹੋਈ ਆ।
ਹਾਂ, ਤਾਂ ਕਰਕੇ ਮੈਂ ਕਿਹਾ ਚੱਲ ਇੱਥੇ ਪੈ ਜਾਨਾ।
ਆਹੋ, ਤੇ ਸੁੱਖ ਨੂੰ ਕਹਿੰਦੀ ਰੱਖੜੀ ਆਵਾਜ਼ ਦੇ, ਲੈ ਆਵੇ ਤੇ ਮੈਂ ਬੰਨ੍ਹਦਾਂ।
ਉਹ ਕੋਈ ਗੱਲ ਨਹੀਂ ਭੂਆ, ਹਾਲੇ 2 ਦਿਨ ਪਏ ਆ ਰੱਖੜੀ ਨੂੰ।
ਨਹੀਂ ਨਹੀਂ, ਇਹਨੇ ਵੀ ਜਾਣਾ ਵਾ, ਮੈਂ ਇੱਥੇ ਇਕੱਲੀ ਨੇ ਕੀ ਕਰਨਾ ਵਾ? ਨਾਲੇ ਉਹ ਵਹੁਟੀਆਂ ਵੀ ਡਈਆਂ ਫੋਨ ਕਰਨ ਵੀ ਅਸੀਂ ਵੀ ਜਾਣਾ ਵਾ ਤੇ ਆ ਜਾ ਘਰ।
ਅੱਛਾ।
ਆਹੋ, ਉਹਨਾਂ ਨੂੰ ਤਾਂ ਅੱਗੇ ਬਹਾਨਾ ਚਾਹੀਦਾ ਵੀ ਕਿਹੜੇ ਬਹਾਨੇ ਸੱਦੀਏ। ਤੇ ਮੈਂ ਰੱਖੜੀ ਬੰਨ੍ਹਾਂ ਤੇ ਮੈਂ ਜਾਵਾਂ ਠੰਡੇ ਠੰਡੇ।
ਕੱਲ ਨੂੰ ਚੱਲ ਜਾਓ, ਨਹੀਂ ਤੇ ਫਿਰ ਆਪਾਂ ਕੱਲ ਨੂੰ ਹੋਵਾਂਗੇ, ਸ਼ਾਮਾਂ ਨੂੰ ਆਪਾਂ ਚੱਲ ਜਾਂਗੇ।
ਨਹੀਂ ਨਹੀਂ।
ਹਾਂ।
ਉਹ ਆਂਹਦੀ ਤਿਆਰ ਹੋਏ ਆ, ਆਪਾਂ ਵੀ ਜਾਣਾ ਵਾ, ਤੇ ਚੱਲ ਜਾਣ ਦੇ ਗਾਂਹ, ਫਿਰ ਅੱਗੇ ਤੇਰੇ ਨਾਲ ਹੁੰਦੀ ਰਹਿੰਦੀ ਗਰਮ ਠੰਡੀ, ਫਿਰ ਐਵੇਂ ਹੋਊਗੀ। ਰਹਿਣ ਦੇ ਤੂੰ, ਮੇਰੇ ਕਰਕੇ ਨਾ ਐਵੇਂ ਘਰ ਵਿੱਚ ਕੋਈ ਗੱਲ ਕਰ। ਕੋਈ ਗੱਲ ਨਹੀਂ, ਤੂੰ ਆਵੀਂ ਮੇਰੇ ਕੋਲੋਂ ਚੰਗਾ।
ਆਹੋ, ਆਵਾਂਗੇ, ਕੋਈ ਗੱਲ ਨਹੀਂ।
ਆਹੋ, ਤੂੰ ਆਵੀਂ ਮੇਰੇ ਕੋਲ ਚੰਗਾ।
ਠੀਕ ਆ।
ਫਤਿਹ ਨੂੰ ਵੀ ਲਿਆਵੀਂ ਨਾਲ।
ਹਾਂ, ਕੋਈ ਨਹੀਂ। ਸੁੱਖ!
ਫਤਿਹ ਨੂੰ ਲੈ ਆਉਂਗਾ ਹੁਣ, ਸਵੇਰ ਦਾ ਉਹ ਚੱਲ ਗਿਆ ਈ ਤੇ ਚੱਲ ਸ਼ਾਮਾਂ ਨੂੰ ਉਹਦੇ ਬੰਨ੍ਹ ਦਿੰਦੇ ਤੇ ਸ਼ਾਮਾਂ ਨੂੰ ਸਵੇਰੇ ਚੱਲ ਜਾਂਦੇ ਸਗੋਂ।
ਨਹੀਂ, ਕੋਈ ਗੱਲ ਨਹੀਂ, ਲਿਆ। ਲਿਆ। ਸੱਜਾ ਹੱਥ ਕਿਹੜਾ?
ਇਹੋ ਹੀ ਆ।
ਆਹੀ ਆ। ਲਿਆ। ਫਤਿਹ ਹੁੰਦਾ ਤੇ ਫਤਿਹ ਨੂੰ ਵੀ ਬੱਝ ਹੀ ਜਾਣੀ ਸੀ।
ਭੂਆ, ਰੱਖੜੀ ਤੇ ਉਹਨੇ ਕਦੀ ਵੀ ਨਹੀਂ ਬੰਨਣੀ, ਤੁਹਾਨੂੰ ਪਤਾ ਨਿਆਣਾ ਤਾਂ ਹੈਗਾ, ਉਹ ਤੇ ਭਾਲੂਆਂ ਭੁਲੂਆਂ ਵਾਲੀਆਂ ਪਸੰਦ ਕਰਦਾ, ਉਹਨੂੰ ਆ ਰੱਖੜੀ ਦਾ ਕੀ ਪਤਾ। ਜੇ ਤੁਸੀਂ ਲਿਆਉਣ ਹੀ ਲੱਗੇ ਆ ਤੇ ਬੰਦਾ ਉਹਦੇ ਲਈ ਖਰਚ ਲੈਂਦਾ।
ਮੈਨੂੰ ਹੁਣ ਕੀ ਪਤਾ ਸੀ ਵੀ ਉਹਨੇ ਭਾਲੂਆਂ ਵਾਲੀ ਬੰਨਣੀ, ਮੈਨੂੰ ਪਤਾ ਹੁੰਦਾ ਤੇ ਮੈਂ ਲੈ ਹੀ ਆਉਂਦੀ।
100-100 ਰੁਪਈਏ ਦੀ ਆਮ ਘੜੀਆਂ ਜਿਹੀਆਂ ਵਾਲੀਆਂ ਰੱਖੜੀਆਂ ਮਿਲ ਲੈ ਦੱਸ ਭੂਆ, ਤੇਰੇ ਕਿਹੜੇ ਘਰ ਪੋਤੀਆਂ ਪੋਤੀ ਨਹੀਂ ਹੈਗੇ? ਇਹਦੇ ਨਿਆਣੇ ਨਾ ਹੋਣ ਤੇ ਤਾਂ ਵੀ ਬੰਦੇ ਨੂੰ ਪਤਾ ਨਾ ਹੋਵੇ।
ਉਹ ਚੱਲ ਕੋਈ ਗੱਲ ਨਹੀਂ ਸੁੱਖ।
ਮੈਂ ਕਦੀ ਧਿਆਨ ਹੀ ਨਹੀਂ ਦਿੱਤਾ।
ਲੈ, ਤੁਹਾਡੀ ਰੱਖੜੀ ਬੱਝੀ ਵੇਖ ਕੇ ਉਹਨੇ ਆਣ ਕੇ ਰੋਣਾ ਕਿ ਨਹੀਂ? ਉਹਨੇ ਕਹਿਣਾ ਮੰਮਾ ਮੇਰੀ ਕਿੱਥੇ ਆ? ਹੁਣ ਮੈਂ ਖੜਨੀ ਆ ਫਿਰ ਆਪਣੇ ਵੀਰ ਵਾਸਤੇ ਤੇ ਉਦੋਂ ਉਹਦੇ ਵਾਸਤੇ ਵੀ ਲੈ ਆਉਣੀ ਨਾਲ।
ਨਹੀਂ ਤੇ ਮੈਂ ਤੈਨੂੰ ਪੈਸੇ ਨਾ ਦੇ ਜਾਂ ਲੈ ਆਵੀਂ।
ਉਹ ਨਹੀਂ ਨਹੀਂ ਭੂਆ।
ਹਾਂ।
ਜਾ ਸੁੱਖ, ਪੈਸੇ ਲੈ ਕੇ ਆ, ਮੈਂ ਦਵਾਂ ਭੂਆ ਨੂੰ।
ਕੋਈ ਨਹੀਂ,
ਚੱਲ ਕੋਈ ਨਹੀਂ, ਪੈਸੇ ਪੈਸੇ ਆ, ਰਹਿਣ ਦੇ।
ਉਹ ਨਹੀਂ ਭੂਆ, ਸ਼ਗਨ ਤੇ ਦੇਣਾ ਵਾ ਨਾ।
ਨਹੀਂ ਨਹੀਂ, ਇੰਨਾ ਹੀ ਬੜਾ ਵਾ।
ਕੋਈ ਨਹੀਂ ਭੂਆ ਹਜੇ ਇੱਥੇ ਹੀ ਆ, ਤੁਰਦੀ ਨੂੰ ਫੜਾ ਦਿੰਨੇ ਆ। ਚਾਹ ਬਣਾਉਣੀ ਭੂਆ ਜਾ।
ਜਾਂ ਨਾਲੇ ਕੋਈ ਵੇਖ ਲਾ ਸੂਟ ਸਾਟ ਹੈ ਤੇ ਲਿਆ।
ਨਹੀਂ ਨਹੀਂ, ਰਹਿਣ ਦੇ ਸੂਟ, ਸੂਟ ਮੇਰੇ ਕੋਲ ਬੜੇ ਆ।
ਚਲੋ ਕੋਈ ਨਹੀਂ ਫਿਰ।
ਉਹ ਚੱਲ ਭੂਆ, ਉੱਥੇ ਨੌਆਂ ਕੀ ਕਹਿਣਗੀਆਂ ਭਾਬੀ ਹੋਣੀ ਵੀ ਸੂਟ ਨਹੀਂ ਦਿੱਤਾ।
ਚੱਲ ਅੱਗੇ ਵੀ ਆਈ ਹਾਂ, ਦਿੱਤਾ ਸੀ, ਆਏ ਫਿਰ ਜ਼ਰੂਰੀ ਹੈ ਵੀ ਸੂਟ ਦੇਣਾ ਵਾ? ਤੁਸੀਂ ਆਇਓ ਨਾਲੇ ਲੈ ਕੇ ਆਇਓ, ਉਹਨਾਂ ਨੂੰ ਪਤਾ ਹੋਏ ਵੀ ਲੈ ਕੇ ਆਏ ਆ। ਕੋਈ ਗੱਲ ਨਹੀਂ।
ਠੀਕ ਆ ਭੂਆ।
ਆਹੋ।
ਆ ਮਾੜੀ ਜੀ ਗੱਲ ਸੁਣਿਓ ਮੇਰੀ, ਇੱਧਰ ਆਇਓ।
ਬੈਠੋ ਭੂਆ, ਮੈਂ ਆ ਗਿਆ।
ਜਾ ਸੁਣ ਲਾ। ਠੀਕ ਆ।
ਨਾ ਮੈਨੂੰ ਤੁਹਾਡੇ ਤੇ ਵੀ ਬੜਾ ਗੁੱਸਾ ਆਉਂਦਾ, ਕਾਹਦਾ ਸੂਟ? ਹਾਂ ਦਹਾਂ ਦੀ ਰੱਖੜੀ ਦਾ ਤੇ ਉਹ ਪੰਜਾਹਾਂ ਦਾ ਜਿਹੜਾ ਡੱਬਾ ਲਿਆਈ ਵੇਸਣ ਦਾ, ਉਹਦਾ ਭੂਆ ਨੂੰ ਸੂਟ ਬਣਦਾ। ਮੇਰੇ ਵਾਰੀ ਤਾਂ ਤੁਹਾਡੇ ਕੋਲੋਂ ਕਿਤੇ ਪੈਸੇ ਨਹੀਂ ਨਿਕਲਦੇ, ਭੂਆ ਨੇ ਸੂਟ ਦੇ ਦੇ ਇਹ।
ਓ ਯਾਰ ਫੇਰ ਕੀ ਹੋ ਗਿਆ, ਇਹ ਸਗਨਾਂ ਦਾ ਕੰਮ ਹੁੰਦਾ ਵਾ।
ਤੇ ਸ਼ਗਨਾਂ ਦਾ ਕੰਮ ਉਹਦਾ ਭਰਾ ਹੈਗਾ ਘੜੀ ਜਿਹੜਾ ਸ਼ਗਨਾਂ ਦਾ ਕੰਮ ਤੁਰਿਆ।
ਤੇ ਤੈਨੂੰ ਪਤਾ ਨਾ ਡੈਡੀ ਨੇ ਕਦੀ ਖਾਲੀ ਹੱਥ ਨਹੀਂ ਜਾਣ ਦਿੱਤੀ।
ਡੈਡੀ ਤੇ ਫਿਰ ਉਹਨਾਂ ਨੂੰ ਬੜਾ ਕੁਛ ਦਿੰਦਾ ਹੁੰਦਾ ਸੀ, ਬੁੱਫਲ ਇਹਨਾਂ ਵੱਲ ਹੀ ਗਏ ਆ। ਭੂਆ ਨੂੰ ਸ਼ੂਟ ਦੇ, ਭੂਆ ਨੂੰ ਉਹ ਦੇ ਦੇ, ਫਲਾਂ ਦੇ।
ਚੱਲ ਐਦਾਂ ਕਰ, ਰੁਪਈਆ 1000 ਦੇ ਦੇ।
ਪਹਿਲਾਂ ਮੈਨੂੰ ਦੱਸੋ ਵੀ ਤੁਹਾਡੀ ਜ਼ਬਾਨ ਅੰਦਰ ਨਹੀਂ ਰਹਿੰਦੀ? ਲਾਗੇ ਰੱਖੜੀ ਬਣਾਉਣ ਦੇ ਕਹਿਣ ਦੇ, ਵੇਖਿਆ ਨਾ ਰੱਖੜੀਆਂ?
ਓ ਯਾਰ ਇਹ ਚੀਜ਼ਾਂ ਪੈਸਿਆਂ ਨਾਲ ਖਰੀਦੀਆਂ ਜਾਂਦੀਆਂ ਦੱਸ।
ਮਹਿੰਗੀਆਂ ਤੋਂ ਮਹਿੰਗੀਆਂ ਬੜੀਆਂ ਸੋਹਣੀਆਂ ਹੁੰਦੀਆਂ ਰੱਖੜੀਆਂ, ਠੀਕ ਆ? ਜੇ ਕਿਸੇ ਨੇ ਨੀਤ ਹੋਵੇ ਖਰੀਦਣ ਦੀ, ਜਦੋਂ ਕਿਸੇ ਦਾ ਧਿਆਨ ਹੀ ਹੁੰਦਾ ਗਰਾਉਣ ਵੱਲ ਪੈਸਿਆਂ ਵੱਲ, ਤੇ ਫੇਰ।
ਚੱਲ ਕੋਈ ਨਹੀਂ, ਰੁਪਈਆ ਦੇ 1000 ਦੇ ਉਹਨੂੰ ਭੂਆ ਨੂੰ ਤੇ ਜਾਵੇ, ਮੈਂ ਵੀ ਕੰਮ ਜਾਣਾ ਵਾ, ਮੈਂ ਚੜਾਵਾਂ।
ਜਾਓ ਮਿਲ ਕੇ ਜਾਓ, ਦੇ ਦੇਣੀ ਮੈਂ, ਤੁਹਾਡੇ ਸਾਈਨ ਨਹੀਂ ਜ਼ਰੂਰੀ ਮੈਨੂੰ। ਹਾਂ ਬੋਲਣ ਲੱਗ।
1000 ਰੁਪਈਆ ਦੇ ਦੀ, ਠੀਕ ਆ?
ਚੰਗਾ ਦੇ ਦੂੰਗੀ, ਜਾਓ ਤੁਸੀਂ।
ਆਹੋ ਮੈਂ ਜਾਣਾ ਵਾ, ਮੋਟਰ ਤੇ ਆ ਗਿਆ ਹੀ ਮੈਂ, ਫਿਰ ਮੈਂ ਛੱਡ ਆਉਣਾ ਭੂਆ ਨੂੰ।
ਜਾਓ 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 ਮਿਲ ਕੇ ਚੱਲ ਜਾਓ, ਚੱਲ ਜੂਗੀ ਕਿ ਤੁਰ ਕੇ ਆ ਸਕਦੀ ਤੇ ਜਾ ਨਹੀਂ ਸਕਦੀ? ਛੱਡ ਉਹਨਾਂ ਭੂਆ ਨੂੰ ਮੈਂ। ਕੋਈ ਨਹੀਂ, ਜਾ ਹਾਂ ਤੂੰ ਪਹਿਲੋਂ ਤੇ ਮਿਲ ਕੇ, ਫਿਰ ਮੈਨੂੰ ਵੀ ਪਤਾ ਵੀ ਮੈਂ ਕੀ ਦੇ ਕੇ ਤੋਰਨਾ ਇਹਨੂੰ।
ਹਾਂ ਤੇ ਰੱਖਦੀ ਆ ਨਾ ਇੱਥੇ। ਵਾਧੂ ਆ ਕਿ 50 ਦਾ ਡੱਬਾ ਤੇ 20 ਦੀਆਂ ਰੱਖੜੀਆਂ, 70 ਰੁਪਈਏ ਸਾਰੇ ਇਹਦੇ ਲੱਗੇ ਤੇ 200 ਦੇ ਦੇਣ ਲੱਗੀ। ਹੋਰ ਇਹਨੂੰ ਕੀ ਚਾਹੀਦਾ? ਹੋਰ ਕੀ ਭਾਲਦੀ? ਪਹਿਲਾਂ ਤਾਂ ਸਾਬੀ ਨੂੰ ਜਾਣ ਦੇ ਹਾਂ, ਫੇਰ ਹੀ ਦਿੰਨੀ ਪੈਸੇ।
ਪਤਾ ਨਹੀਂ ਕੀ ਕਹਿਣ ਲੱਗ ਪਈ ਮੁੰਡੇ ਨੂੰ ਹੁਣ। ਆਂਦੀ ਹੋਣੀ ਭੂਆ ਜਾਵੇ ਤੇ ਅਸੀਂ ਵੀ ਚੱਲੀਏ। ਹਾਂ, ਮੈਂ ਚਲੀ ਜਾਣਾ ਵਾ, ਮੈਂ ਕਿਹੜਾ ਬੈਠੀ ਰਹਿਣਾ ਇੱਥੇ।
ਭੂਆ ਠੀਕ ਆ ਫਿਰ, ਮੈਂ ਨਾ ਮੋਟਰ ਤੇ ਕੰਮ ਹੈ ਮੈਨੂੰ, ਮੈਂ ਉੱਧਰ ਜਾਣਾ ਸੀਗਾ।
ਕੋਈ ਗੱਲ ਨਹੀਂ ਪੁੱਤ, ਆਇਆ ਜਾਇਆ ਕਰੋ।
ਆ ਕੋਈ ਨਹੀਂ, ਆਵਾਂਗੇ ਭੂਆ।
ਜਦੋਂ ਮੈਂ ਇੱਧਰ ਨੂੰ ਤਿਆਰ ਹੁੰਨੀ ਆ ਨਾ, ਨੌਂ ਮੇਰੀਆਂ ਕਹਿੰਦੀਆਂ ਉਹ ਕਿੰਨਾ ਕੰਦੇ ਆ।
ਆਹੋ, ਇਹ ਤੇ ਗੱਲ ਹੈਗੀ ਆ ਭੂਆ ਓਦਾਂ।
ਤੂੰ ਵੀ ਤੁਰ ਪੈਣੀ ਆ ਤੀਜੇ ਕੁ ਦਿਨ ਝੋਲਾ ਫੜ ਕੇ। ਹੈਂ, ਅਗਲੀਆਂ ਮੈਨੂੰ ਵੀਹ ਵੀਹ ਗੱਲਾਂ ਕਰਦੀਆਂ ਵਾ।
ਚੱਲ ਕੋਈ ਨਹੀਂ, ਹੁਣ ਆਵਾਂਗੇ ਆਪਾਂ।
ਆਹੋ, ਤੁਸੀਂ ਆਓ ਜਾਓਗੇ ਤਾਂ ਉਹਨਾਂ ਨੂੰ ਪਤਾ ਹੋਊਗਾ ਇਹਦੇ ਪੇਕਿਆਂ ਤੋਂ ਆਉਂਦਾ ਵਾ।
ਆਹੋ, ਇਹ ਤੇ ਗੱਲ ਹੈਗੀ ਆ ਭੂਆ।
ਮਾਣ ਹੀ ਹੁੰਦਾ ਵਾ। ਆਹੋ।
ਵਾਕਈ ਇਹ ਤੇ ਗੱਲ ਹੈ।
ਹਾਂ, ਜਿੰਦਿਆਂ ਦੇ ਮੇਲੇ ਆ।
ਕੋਈ ਨਹੀਂ ਭੂਆ, ਆਪਾਂ ਮਾਰਦੇ ਆ ਇੱਕ ਅੱਧੇ ਦਿਨ ਚ ਹੀ ਗੇੜਾ, ਥੋੜੇ ਦਿਨਾਂ ਬਾਅਦ ਆਵਾਂਗੇ। ਆ ਲੰਘਦੀ ਆ ਨਾ ਰੱਖੜੀ।
ਆਹੋ।
ਤੇ ਕੋਈ ਨਹੀਂ, ਮਾਰਦੇ ਆ ਗੇੜਾ।
ਆਹੋ, ਮੈਂ ਤਾਂ ਜੋ ਆ ਗਈ ਪਹਿਲਾਂ, ਮੈਂ ਕਿਹਾ ਉਹਨਾਂ ਨੇ ਵੀ ਮੂੰਹ ਬਣਾ ਲੈਣੇ ਕਿ ਜਾ ਕੇ ਬੈਠੀ ਆ।
ਆਹੋ।
ਆਹੋ।
ਹਲੇ ਜਾਣਾ ਹੀ ਮੈਂ ਆਪਣੇ ਸਹੁਰਿਆਂ ਨੂੰ।
ਆਹੋ।
ਇਹਨੂੰ ਲੈ ਕੇ ਤੇ ਉਧਰੋਂ ਵੀ ਹੋਈਏ।
ਆਹੋ, ਨਹੀਂ ਹੋ ਆਓ।
ਆਹੋ।
ਆਹੋ, ਕੰਮ ਦੇ ਦਿਨ ਵਾ, ਨਿਕਲਿਆ ਨਹੀਂ ਜਾਂਦਾ ਘਰਾਂ ਤੋਂ।
ਆਹੋ, ਕੰਮਾਂ ਦੇ ਦਿਨ, ਨਿਕਲਿਆ ਤੇ ਜਾਂਦਾ ਹੀ ਨਹੀਂ ਆ।
ਹੋਰ?
ਬੱਤੀ ਦਾ ਵੀ ਇੱਕ ਪਤਾ ਨਹੀਂ ਨਾ, ਟਾਈਮ ਬੱਝਾ ਨਹੀਂ ਆ ਬੱਤੀ ਦਾ। ਇਹ ਵੀ 4 ਘੰਟੇ ਪਹਿਲਾਂ ਛੱਡ ਦਿੰਦੇ, 4 ਘੰਟੇ ਬਾਅਦ ਚ ਆਉਂਦੀ ਆ, ਤੇ ਕੋਈ ਪੱਕਾ ਟਾਈਮ ਨਹੀਂ ਆ। ਜਦੋਂ ਆਵੇ ਫਿਰ ਮੈਨੂੰ ਮੋਟਰ ਤੇ ਜਾਣਾ ਪੈਂਦਾ।
ਆਹੋ, ਮੈਂ ਤਾਂ ਬੜੇ ਦਿਨਾਂ ਦੀ ਤਿਆਰ ਹੋਈ, ਗਰਮੀ ਬੜੀ ਸੀ। ਆ ਮੀਂਹ ਜੇ ਪਏ ਤੇ ਮੈਂ ਕਿਹਾ ਚੱਲ ਮੈਂ ਹੋ ਆਉਣੀ ਠੰਡੇ ਠੰਡੇ। ਆਹੋ, ਤੇ ਬੜਾ ਕੁੜ ਕੁੜ ਕਰਦੀਆਂ, ਤੁਸੀਂ ਜ਼ਰੂਰ ਫੇਰਾ ਮਾਰਿਆ ਕਰੋ। ਇਹਨੂੰ ਸੁੱਖ ਨੂੰ ਵੀ ਲਿਆਈਂ, ਫਤਿਹ ਨੂੰ ਵੀ ਲਿਆਵੀਂ, ਤੇ ਇਕੱਲਾ ਵੀ ਕਿਤੇ ਆਉਂਦਾ ਜਾਂਦਾ ਫੇਰਾ ਮਾਰਿਆ ਕਰ।
ਕੋਈ ਨਹੀਂ ਭੂਆ, ਆਵਾਂਗੇ ਇੱਕ ਵਾਰੀ ਤੇ ਪਹਿਲਾਂ ਸਾਰੇ ਆਵਾਂਗੇ ਨਾ।
ਆਹੋ, ਆਇਓ ਜ਼ਰੂਰ, ਚੰਗਾ।
ਆਹੋ।
ਆਹੋ।
ਤੇ ਛੱਡ ਆਵਾਂ ਨਹੀਂ ਤੇ ਮੈਂ ਕਿ ਆਣ ਕੇ?
ਨਹੀਂ, ਨਹੀਂ। ਨਹੀਂ, ਨਹੀਂ, ਤੂੰ ਜਾ ਕੰਮ ਕਰ, ਮੈਂ ਚੱਲ ਜਾਣਾ ਵਾ, ਚੱਲ ਜਾਣਾ ਵਾ ਮੈਂ।
ਠੀਕ ਆ ਫਿਰ, ਕੋਈ ਨਹੀਂ ਭੂਆ।
ਤੂੰ ਆਪਣਾ ਕੰਮ ਵੇ, ਫਿਰ ਤੂੰ ਆਪਣੇ ਸਹੁਰੇ ਵੀ ਜਾਣਾ ਵਾ।
ਆਹੋ, ਉਧਰ ਨੂੰ ਵੀ, ਉਧਰ ਚੱਲ ਸ਼ਾਮਾਂ ਨੂੰ ਤੁਰ ਪੈਣਾ ਆਪਾਂ।
ਆਹੋ, ਤਾਂ ਅੱਜ ਗਰਮੀ ਵੀ ਬੜੀ ਆ।
ਆਹੋ, ਗਰਮੀ ਤੇ ਹੈ ਹੀ ਆ, ਉਦਾਂ ਬੱਦਲਵਾਈ ਜੀ ਤੇ ਹੋ ਗਈ ਆ ਹੁਣ ਬਾਹਰ।
ਆ ਫੇਰ ਹੋ ਗਿਆ ਬੱਦਲ, ਤਾਂ ਹੀ ਮੈਂ ਆਖਿਆ ਨਾ ਮੈਂ ਚੱਲ ਜਾਨੀ ਆ।
ਪਰ ਇਹ ਮੀਂਹ ਵੀ ਜਦੋਂ ਪੈ ਜਾਂਦਾ ਨਾ, ਫਿਰ ਗੁੰਮ ਜਿਹਾ ਲੱਗ ਜਾਂਦਾ।
ਆਹੋ, ਗਰਮੀ ਬੜੀ ਲੱਗਦੀ ਆ।
ਮੌਸਮ ਹੀ ਇਦਾਂ ਦਾ। ਠੀਕ ਆ ਫਿਰ ਭੂਆ।
ਹਾਂ, ਚੰਗਾ, ਚੰਗਾ ਫਿਰ।
ਠੀਕ ਆ।
ਹਾਂ, ਚੰਗਾ।
ਰਕਸ਼ਾ ਵੇਖ ਲਿਓ ਫਿਰ ਉਥੋਂ ਮੋੜ ਤੋਂ ਕੋਈ।
ਆਹੋ, ਨਹੀਂ ਵੇਖ ਲੈਣਾ। ਹੁੰਦੇ ਆ ਉੱਥੇ ਬਥੇਰੇ ਟੈਂਪੂ ਲੱਗੇ ਹੁਣ ਤੇ ਵਾਧੂ।
ਆਹੋ।
ਆਹੋ।
ਠੀਕ ਆ ਫਿਰ।
ਹਾਂ, ਚੰਗਾ।
ਚੱਲ, ਸਾਬੀ ਤੇ ਗਿਆ ਈ ਉਹ। ਹੁਣ ਦਿੰਨੀ ਆ ਨਾ ਭੂਆ ਨੂੰ ਪੈਸੇ ਤੇ ਨਾਲੇ ਇੱਥੋਂ ਤੋਰਦੀ ਆ। ਬੈਗ ਵੀ ਫੜ ਲਾਂ। ਵੀ ਕਿੱਡਾ ਲਿਆਈ ਭਰ ਕੇ। ਕਿੱਡੀ ਕੁੜੀ ਚਿੜੀ ਸੀ ਨਾ ਜਿਹੜੇ ਸੂਟ ਬਦਲਨੇ ਸੀ ਇਹਨੇ ਰੋਜ਼ ਨਿੱਤ ਨਵਾਂ।
ਹਾਂ ਭੂਆ, ਮੈਂ ਫਿਰ ਬੈਗ ਵੀ ਲੈ ਆਈ, ਮੈਂ ਕਿਹਾ ਜਾਣਾ ਤੇ ਹੈਗਾ ਹੀ ਆ ਤੁਸੀਂ।
ਆਹੋ, ਚੱਲ ਚੰਗਾ, ਮੈਂ ਕਹਿਣ ਹੀ ਲੱਗੀ ਹਾਂ ਤੈਨੂੰ, ਆਵਾਜ਼ ਦੇਣ ਲੱਗੀ ਹਾਂ ਓਦਾਂ ਵੀ ਮੇਰਾ ਸੁੱਖ ਬੈਗ ਹੀ ਫੜੀ।
ਪਿਆਰ ਜੇ ਥੋੜਾ ਜਿਹਾ।
ਰਹਿਣ ਦੇਣਾ ਸੀ।
ਨਹੀਂ ਕੋਈ ਨਹੀਂ ਭੂਆ, ਉਹ ਨਾ ਹੱਥ ਜਿਹਾ ਬੜਾ ਟੈਟ ਹੀ ਯਾਰ।
ਚਲ ਆ ਫਤਿਹ ਨੂੰ ਦੇ ਦੀ।
ਨਹੀਂ ਕੋਈ ਨਹੀਂ, ਰੱਖ ਲਓ ਤੁਸੀਂ।
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਕੋਈ ਨਹੀਂ ਭੂਆ, ਰੱਖ ਲਓ।
ਮੁੰਡੇ ਨਿਆਣੇ ਨੂੰ ਹੋਣਾ ਭੂਆ ਆਈ ਤੇ ਕੁਛ ਦੇ ਕੇ ਨਹੀਂ ਆਈ। ਆ ਤੂੰ ਫਤਿਹ ਨੂੰ ਦੇ ਦੀ, ਚੰਗਾ।
ਮੈਂ ਤੇ ਆਖਣ ਡਈ ਚੱਲ ਰਹਿਣ ਦਿੰਦੇ ਤੁਸੀਂ, ਕਿਰਾਇਆ ਭਾੜਾ ਦੇ ਦੇਣਾ ਸੀ।
ਨਹੀਂ ਨਹੀਂ, ਹੈਗਾ ਕਿਰਾਇਆ ਭਾੜਾ ਵੇ ਬੜੇ ਇੰਨੇ ਬੜੇ ਆ, ਪਿਆਰ ਹੀ ਬੜਾ ਤੁਹਾਡਾ ਤੇ ਪੈਸਿਆਂ ਦੀ ਕੋਈ ਜ਼ਿਆਦਾ ਗੱਲ ਹੁੰਦੀ ਆ।
ਚੱਲ ਮੈਂ ਕਿਹਾ ਤੁਸੀਂ ਲਿਆਏ ਸੀ ਡੱਬਾ ਵੀ, ਰੱਖੜੀ ਵੀ ਲਿਆਈ ਸੀ, ਚੱਲ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਂ ਕਹਿੰਦੀ ਰੱਖ ਲਓ ਭੂਆ, ਕੋਈ ਗੱਲ ਨਹੀਂ।
ਨਾ ਨਾ, ਆ ਫਤਿਹ ਨੂੰ ਦੇ ਦੀ, ਚੰਗਾ। ਆਹੋ, ਉਹ ਨਿਆਣਾ ਵਾ ਫਿਰ ਵੀ, ਨਿਆਣੇ ਨੂੰ ਤਾਂਘ ਹੁੰਦੀ ਆ।
ਆਹੋ, ਇਹ ਤੇ ਸਹੀ ਹੈ, ਸਹੀ। ਇਹ ਵੀ ਭੂਆ ਚੰਗੇ, ਜਦੋਂ ਬੰਦਾ ਜਵਾਨ ਹੋਏ ਰੱਖੜੀਆਂ ਵੀ ਉਦੋਂ ਹੀ ਚੰਗੀਆਂ ਲੱਗਦੀਆਂ ਹੀ ਆ।
ਆਹੋ, ਇਹ ਤਾਂ ਗੱਲ ਹੈਗੀ, ਪਰ ਜੀ ਤੇ ਕਰ ਹੀ ਪੈਂਦਾ ਵਾ ਨਾ।
ਆਹੋ, ਇਹ ਤੇ ਸਹੀ ਗੱਲ।
ਆਹੋ।
ਉਹ ਤਾਂ ਮੇਰੀ ਮਾਂ ਨਹੀਂ ਲੈ ਕੇ ਜਾਂਦੀ ਆਪਣੀ ਪੇਕੇ ਰੱਖੜੀ।
ਕਿਉਂ, ਕਿਉਂ ਨਹੀਂ ਜਾਂਦੀ ਲੈ ਕੇ?
ਭੂਆ, ਉਹ ਕਹਿੰਦੀ ਕੁੜੀਆਂ ਚਿੜੀਆਂ ਦੀ ਰੱਖੜੀ ਨੌਵਾਂ ਲਿਆਓ, ਲੈ ਕੇ ਜਾਵੇ, ਕੁੜੀ ਆਵੇ ਰੱਖੜੀ ਲੈ ਕੇ। ਕਹਿੰਦੀ ਮੇਰੀ ਬੁੱਢੇ ਬਾਰੇ ਕਾਹਦੀ ਰੱਖੜੀ, ਕੀ ਆਂਦੀ ਰੱਖੜੀ।
ਹਾਏ ਹਾਏ, ਜੀਂਦੇ ਜੀ ਤੇ ਤਿਉਹਾਰ ਮਨਾਉਣ ਨੂੰ ਜੀ ਕਰ ਹੀ ਪੈਂਦਾ ਵਾ।
ਨਹੀਂ, ਉਹ ਥੋੜਾ ਸੋਚ ਲੈਂਦੀ ਵੀ ਚੱਲ ਹੁਣ ਕੀ ਆਂਦੀ ਐਵੇਂ ਪਖੰਡ ਜੇ ਬੁੱਢੇ ਬਾਰੇ ਕਰੀ ਜਾਣੀ ਆ।
ਬਹਾਨਾ ਹੀ ਹੁੰਦਾ ਆਉਣ ਦਾ ਪੇਕੇ।
ਆਹ ਚੱਲ ਬੰਦਾ ਉਦਾਂ ਆ ਜੇ।
ਓਦਾਂ ਕਿੱਥੇ ਨਿਕਲਣ ਦਿੰਦੀਆਂ ਵਾ, ਨਿਕਲਣ ਦਿੰਦੀਆਂ ਵਾ? ਤੂੰ ਕੀ ਕਰਨ ਜਾਣਾ ਉੱਥੇ? ਉਹ ਕਿੰਨੇ ਕੁ ਆਉਂਦੇ ਆ। ਤੂੰ ਤੀਜੇ ਦਿਨ ਤੁਰ ਪੈਣੀ ਲੀੜੇ ਪਾ ਕੇ ਉਧਰ ਨੂੰ।
ਭੂਆ, ਜਾਣ ਕੇ ਤੇਰੀਆਂ ਨੌਵਾਂ ਵੀ ਪਖੰਡ ਕਰਦੀਆਂ। ਹੁਣ ਮੁੰਡਾ ਮੇਰਾ ਜਾਂਦਾ ਸਕੂਲ, ਮੇਰੇ ਕੋਲ ਤੇ ਉਦਾਂ ਨਹੀਂ ਘਰੋਂ ਨਿਕਲਿਆ ਜਾਂਦਾ। ਕਦੀ ਸਾਬੀ ਬੰਬੀ ਤੇ ਚੱਲ ਗਿਆ, ਕਦੀ ਆ ਗਿਆ, ਤੁਹਾਨੂੰ ਪਤਾ ਪੈਲੀ ਬੰਨੇ ਦਾ ਕੰਮ ਵਾ।
ਚੱਲ ਜਿੱਦਣ ਉਹਨੂੰ ਛੁੱਟੀ ਹੁੰਦੀ ਉਦਣ ਆ ਜਾਇਆ ਕਰੋ।
ਆਹੇ ਉਦਣ ਭੂਆ ਜਿੱਦਣ ਛੁੱਟੀ ਹੁੰਦੀ, ਸਿਰ ਨਵਾਲ, ਵਰਦੀ ਧੋ, ਬੈਗ ਧੋ, ਨਿਆਣੇ ਦੇ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ।
ਨਾ ਆਉਂਦੇ ਬਹਾਨੇ ਨਾ ਨਾ ਬਣਾਇਆ ਕਰੋ ਫਿਰ।
ਚੱਲ ਕੋਈ ਨਹੀਂ, ਆਵਾਂਗੇ ਭੂਆ। ਮੇਰਾ ਤੇ ਉਦਾਂ ਵੀ ਕਿਤੇ ਵਾਂਢੇ ਵੁੰਡੇ ਜਾਣ ਨੂੰ ਘੱਟ ਹੀ ਜੀ ਕਰਦਾ ਹੁੰਦਾ ਵਾ।
ਚੱਲ ਕੋਈ ਨਹੀਂ, ਬੰਦਾ ਬਾਹਰ ਨਿਕਲੇ ਥੋੜਾ ਬਹੁਤਾ, ਘਰੇ ਵੀ ਬੰਦਾ ਐਵੇਂ ਥੱਕ ਹੀ ਜਾਂਦਾ ਰਹਿ ਕੇ, ਹੁਸਰ ਜਾਂਦਾ, ਥੋੜਾ ਬਹੁਤਾ ਬਾਹਰ ਦੀ ਦੁਨੀਆ ਵੀ ਵੇਖੇ ਬੰਦਾ। ਕਿ ਆਵੇਂ ਜਾਵੇਂਗੀ ਤੇ ਪਤਾ ਲੱਗੂਗਾ ਤੈਨੂੰ, ਘਰ ਬੈਠੀ ਨੂੰ ਕੀ ਪਤਾ ਲੱਗਣਾ।
ਮੁੜ ਕੇ ਜੇ ਤੁਰ ਪਈਏ ਤੇ ਭੂਆ ਤੁਹਾਨੂੰ ਪਤਾ ਸਾਡਾ ਗਲੀ ਗਵਾਂਢ ਇਹੀ ਨਹੀਂ ਛੱਡਦੇ। ਲੋਕਾਂ ਦਾ ਤਾਂ ਨਿੱਤ ਧਿਆਨ ਰਹਿੰਦਾ, ਉਹਨਾਂ ਕਹਿਣਾ ਲੈ ਵਾਂਢੇ ਨੂੰ ਤੁਰੀ ਰਹਿੰਦੀ ਹੈ, ਇਹਨੇ ਕੀ ਘਰ ਦਾ ਬਣਾਉਣਾ, ਤੇ ਫਿਰ ਉੱਥੇ ਬੰਦਾ ਕੀ ਕਰੂਗਾ?
ਰਿਸ਼ਤੇਦਾਰਾਂ ਵਾਲੀ ਆ, ਕਹਿ ਮੈਂ ਕਿਹੜੀ ਇੱਥੇ ਬਾਹਰੋਂ ਫੜ ਕੇ ਲਿਆਂਦੀ ਆ, ਰਿਸ਼ਤੇਦਾਰਾਂ ਵਾਲੀ ਆ ਮੈਂ, ਭੈਣ ਭਰਾਵਾਂ ਵਾਲੀ ਆ, ਜਾਣਾ ਪੈਂਦਾ ਵਾ, ਮਿਲਦਿਆਂ ਦੇ ਸਾਕ ਵਾ।
ਚਲ ਕੋਈ ਨਹੀਂ ਭੂਆ, ਇਦਾਂ ਕਰਾਂਗੇ, ਨਹੀਂ ਤੇ ਮੈਂ ਸਾਬੀ ਨੂੰ ਭੇਜੂੰਗੀ ਕਿਸੇ ਦਿਨ।
ਆਹੋ, ਭੇਜੀ ਇਹਨੂੰ।
ਆ ਇਹਨੂੰ ਕੋਈ ਨਹੀਂ, ਭੇਜੂੰਗੀ।
ਫਤਿਹ ਨੂੰ ਵੀ ਭੇਜ ਦੀ ਨਾਲ, ਚੰਗਾ। ਨਿਆਣੇ ਦੇ ਨਿਆਣੇ ਨਾਲ ਖੇਡ ਕੇ ਆਊ ਘੜੀ, ਤੇ ਇਕੱਲਾ ਘਰ ਰਹਿੰਦਾ ਵਾ।
ਚੱਲ ਇੱਕ ਦਿਨ ਖੇਡ ਆਊ, ਮੁੜ ਕੇ ਤੇ ਇੱਥੇ ਹੀ ਰਹਿਣਾ ਫੇਰ ਅਕਸਰ ਉਹਨੇ ਕਰਨੇ ਨੇ ਘਰ।
ਆਹੋ, ਚੱਲ ਕੋਈ ਆਹੋ, ਚੱਲ ਚੰਗਾ ਫਿਰ, ਹੈਂ।
ਮੈਂ ਤੇ ਇੰਨੀ ਰਹਿ ਪੋ, ਚਾਹ ਬਣਾਵਾਂ ਘੁੱਟ ਘੁੱਟ ਪਈ?
ਨਹੀਂ, ਚਾਹ ਨਹੀਂ ਪੀਣੀ ਹੈਗੀ ਹੁਣ। ਹੁਣ ਮੈਂ ਠੰਡੇ ਠੰਡੇ ਜਾਵਾਂ।
ਠੀਕ ਆ ਫਿਰ।
ਆਹੋ, ਗਾੜੀਆਂ ਬੱਸਾਂ ਬੜੀਆਂ ਲੇਟ ਮਿਲਦੀਆਂ ਵਾ।
ਆਹੋ, ਇੱਕ ਤੁਹਾਡੇ ਪਿੰਡ ਨੂੰ ਜਾਣ ਦਾ ਪੰਗਾ ਵੀ ਬੜਾ ਵਾ।
ਬਹੁਤ ਪੰਗਾ ਵਾ। ਤੇ ਬੱਸਾਂ ਬਹੁਤ ਵਾ, ਹੁਣ ਤੁਹਾਡੇ ਜਿੱਦਾਂ ਤੁਰ ਕੇ ਆਉਣਾ ਪੈਂਦਾ, ਤੁਹਾਡੇ ਤੁਰਨਾ ਨਹੀਂ ਪੈਂਦਾ, ਸਾਡੇ ਬੱਸਾਂ ਬੜੇ ਟਾਈਮ ਨਾਲ ਜਾਂਦੀਆਂ।
ਠੀਕ ਆ।
ਆਹੋ।
ਹਾਂ।
ਹਾਂ, ਚੱਲ ਚੰਗਾ ਫਿਰ।
ਹਾਂ, ਚੰਗਾ ਭੂਆ।
ਚੰਗਾ।
ਚੰਗਾ।
ਆਹੋ।
ਸ਼ੁਕਰ ਹੀ ਹੋਇਆ ਕਿਤੇ। ਚੱਲ, ਇਹ ਗਈ ਬਾਹਰੋਂ, ਕੁੰਡਾ ਮਾਰਾਂ ਤੇ ਅੰਦਰ ਏਸੀ ਛੱਡ ਕੇ ਘੜੀ ਲੰਮੇ ਪਵਾਂ। ਮੈਨੂੰ ਵੀ ਸੁੱਖ ਦਾ ਸਾਹ। ਪੇਕੇ ਦਾ ਜੇ ਮੈਂ ਦੋਵਾਂ ਤਿੰਨਾਂ ਦਿਨਾਂ ਨੂੰ ਜਾਣਾ ਵਾਂਗੇ, ਇਹਨੂੰ ਹੀ ਭਜਾਉਣਾ ਸੀ। ਇਹਦਾ ਦੱਸ ਕੀ ਕਰਾਂ ਮੈਂ? ਤੇ ਲਿਆਉਣ ਲੱਗੀ ਨੂੰ ਤੇ ਬਰਫੀ ਤੇ ਰੱਖੜੀਆਂ ਕਿਤੇ ਮਾਸਾ ਨਹੀਂ ਆਇਆ ਵੀ ਮੈਂ ਕੀ ਕਰਨ ਲੱਗੀ। ਆਹ ਮੁੰਡੇ ਨੂੰ ਬੰਨਣੀ ਦੱਸ ਮੈਂ। ਰਹਿਣ ਦੇ ਪਈ ਤੇ ਬਿੱਲੀ ਬੱਲੀ ਆਣ ਕੇ ਖਾ ਲੂਗੀ। ਚੱਲ, ਛੱਡਾਂ ਪੱਖਾ। ਆਹ। ਕਿਤੇ ਘਰ ਆਪਣਾ ਆਪਣਾ ਲੱਗਣ ਡਿਆ ਪਿਆ। ਭੂਆ ਆਈ ਸੀ ਤੇ ਲੱਗਣ ਡਿਆ ਵੀ ਘਰ ਬਗਾਨਾ ਵਾ। ਇੱਥੇ ਬਵਾਂ, ਸਿਰ ਨੂੰ ਹਵਾ ਸਿੱਧੀ ਪਵੇ ਤੇ ਠੰਡ ਪਵੇ। ਆਏ, ਘਰ ਕੋਈ ਆਣ ਕੇ ਬਹਿ ਜੇ ਦੋ ਤਿੰਨ ਦਿਨ ਤੇ ਕਿੱਦਾਂ ਹੋਰ ਤਰ੍ਹਾਂ ਹੁੰਦਾ ਈ ਓ। ਆਏ ਹਾਏ, ਲੱਗਾ ਕਿਤੇ ਮੈਂ ਤੇ ਸਵਰਗ 'ਚ ਹੀ ਪੈ ਗਈ ਆਂ। ਮਸਾਂ ਗਈ। ਸਾਬੀ ਆਇਆ ਤਾਂ ਉਹਨੇ ਪੁੱਛਿਆ, ਮੈਂ ਨਾ 1000 ਰੁਪਈਆ ਦਿੱਤਾ ਈ ਭੂਆ ਨੂੰ। ਹੁਣ ਨਾ ਆਈ ਮੁੜ ਕੇ, ਜਿੰਨੀਆਂ ਗੱਲਾਂ ਸੁਣਾਈਆਂ ਇਹਨੂੰ ਮੈਂ। ਹਾਏ, ਤੂੰ ਵੀ ਕਰ ਦੇ ਕੂਲਿੰਗ।
ਮੈਨੂੰ ਪਤਾ ਮੈਂ ਜਿੱਦਾਂ ਚੱਲੀ ਆ। ਹੈਂ, ਅੱਜ ਤੋਂ ਤਾਂ ਮੇਰਾ ਪੇਕਾ ਹੀ ਮੁੱਕ ਗਿਆ। ਹੁੰਦਾ ਮੇਰਾ ਭਰਾ ਤੇ ਭਲਾ ਮੈਨੂੰ ਏਦਾਂ ਜਾਣ ਦਿੰਦਾ? ਇਹ ਫੇਰ ਤੀਜੇ ਥਾਂ ਪੈ ਗਈ ਨਾ, ਭਤੀਓ ਨੂੰਹ।
ਮੇਰਾ ਬਚਪਨ ਮੈਨੂੰ ਯਾਦ ਨਹੀਂ, ਬਾਪੂ ਤੂੰ ਹੀ ਦੱਸਦਾ ਸੀ। ਅੱਜ ਵੀ ਅੱਖੀਆਂ ਮੂਹਰੇ ਬਾਪੂ ਓਦਾਂ ਹੀ ਹੱਸਦਾ ਸੀ। ਤੇਰੇ ਹੁੰਦਿਆਂ ਪਰਵਾਹ ਮੈਨੂੰ ਨਾ ਭੋਰਾ ਜੱਗ ਦੀ ਸੀ। ਰਾਤੀਂ ਸੁਪਨੇ ਵਿੱਚ ਵੀ ਧੀ ਤੇਰੀ ਤੈਨੂੰ ਹੀ ਲੱਭਦੀ ਸੀ। ਬਾਪੂ ਸੁਪਨੇ ਵਿੱਚ ਵੀ ਧੀ ਤੇਰੀ ਤੈਨੂੰ ਹੀ ਲੱਭਦੀ।